ਨਮਸਕਾਰ ਆਪ ਜੁਹਰਾ ਜੁਹਰਾ ਚੋਨੇਸ਼ਨ ਪਲੱਸ ਨਿਊਜ਼ ਹੋ Chu ਆਪਨੇ ਸਾਥੇ ਹੇਰ ਰਿਹਾ। ਬਾਗੋੜਿਆ ਜੀਆਰਡੀਸੀ ਮਾ ਡੋਮੈਕਸ ਰੋਡ ਪਰ ਅਕਸਮਾਤੀ ਘਟਨਾ ਬਣਵਾ ਪਾਈ ਚ ਹੈ। ਜੀਆਰਡੀਸੀ ਮਾ ਨੋਟੀਫਾਇਰ ਸਿਕਿਉਰਿਟੀ ਦੀ ਗਾੜੀਏ ਬਾਈਕ ਚਾਲਕ ਨੇ ਅੜਫੇਟੇ ਲੀਦੋ ਹੋਤੋ ਜੇਵਾ ਨੋਟੀਫਾਈਡ ਏਰੀਆ ਅਥਾਰਟੀ ਨੇ ਸਿਕਿਉਰਿਟੀ ਪੈਟ੍ਰੋਲ ਲਗਾਤੇ ਤੇ ਦਰਮਿਆਨ ਨੋਟੀਫਾਇਰ ਸਿਕਿਉਰਿਟੀ ਨਾਲ ਚਾਲਕ ਅਕਸਮਾਤ ਸਰਜੋਤੋ ਬਾਈਕ ਚਾਲਕ ਲਿਮੜਾ ਗਾਮਨਾ ਹਵਾਨੂ ਬਹਾਰ ਆਵੂ ਚ। ਬਾਈਕ ਚਾਲਕ ਰਾਧਮ ਗੇਸ ਭਰਾਵੀ